ਰੁੱਤੇ ਹੁਣ ਰੁੱਤ ਹੋਏ। ਜਦੋਂ ਉਹਨੇ ਸਰੀਰ ਧਾਰਨ ਕੀਤਾ, ਸਰੀਰ ਛੱਡਿਆ, ਉਹ ਰੁੱਤ ਹੈ ਨਹੀਂ ਸੀ, ਉਹ ਵੀ ਧਰਤੀ 'ਚ ਪਿਆ। ਕੁਝ ਬਾਥੂ ਤਾਂ ਹੁਣ ਜੰਮਿਆ ਹੋਣਾ ਕਣਕ ਦੇ ਨਾਲ, ਕੁਝ ਜੰਮਿਆ ਆਇਆ, ਕੁਝ ਬਾਥੂ ਜਨਵਰੀ ਜਾ ਕੇ ਜੰਮਣਾ, ਬੀਜ ਉਹਦਾ ਹੋਣੇ ਪਿਆ ਧਰਤੀ 'ਚ। ਕੋਈ ਜ਼ਰੂਰੀ ਨਹੀਂ ਇੱਕੋ ਦਿਨ ਜੰਮਿਆ ਹੋਵੇ ਸਾਰਾ ਹੀ, ਬੀਜ ਧਰਤੀ 'ਚ ਪਿਆ ਹੁੰਦਾ। ਇਹ ਤਾਂ ਬਸ ਹੁਕਮ ਨਾਲ ਹੀ ਜੰਮਦੇ ਨੇ ਸਾਰੇ। ਪਰ ਇੱਥੇ ਤੇ ਹੁਕਮ ਹੈ ਇੰਨਾ ਕਿ ਹੁਕਮ ਦੀ ਵਿਗੇੜ ਇੰਨੀ ਕਿ ਬੀਜ ਪਿਆ, ਇੱਕ ਅੱਜ ਜੰਮਿਆ, ਇੱਕ ਅੱਜ ਜੰਮਦਾ ਨਹੀਂ, ਇੱਕ ਦੋ ਮਹੀਨੇ ਨੂੰ ਜੰਮਦਾ। ਕਣਕ ਹੁਣ ਵੱਢ ਸਿੰਜ ਲੈਣਗੇ, ਬਹੁਤ ਕੁਝ ਜੰਮਿਆ ਹੋਊਗਾ, ਜੰਮਿਆ ਉਹ ਵਾਹ ਦਿੰਦੇ ਨੇ, ਲੁਧੀਣ ਜੰਮਿਆ ਹੁੰਦਾ, ਕਾਫੂ ਜੰਮਿਆ ਹੁੰਦਾ। ਕਈ ਵਾਰ ਸਿਆਣੇ ਜਿਹੜੇ ਕਿਸਾਨ ਨੇ ਉਹ ਜੰਮਿਆ ਉਹਦਾ ਵਾਹ ਦਿੰਦੇ ਨੇ, ਔਰ ਬਾਅਦ 'ਚ ਫਿਰ ਜੰਮਿਆ ਹੁੰਦਾ, ਜਿਹੜਾ ਬੀਜ ਪਿਆ ਹੁੰਦਾ। ਜੇ ਸਾਰੇ ਜੰਮਿਆ ਪਏ ਬਾਅਦ ਵਿੱਚ ਫਿਰ ਤਾਂ ਜੰਮਿਆ ਹੀ ਨਾ ਦੁਬਾਰਾ, ਬਾਅਦ 'ਚ ਫਿਰ ਜੰਮਿਆ ਹੁੰਦਾ। ਇਹ ਖੇਡ ਉਹਦੀ ਹੋਈ ਹੈ। ਇੱਥੇ ਆ ਕੇ ਫਿਰ ਕੀ ਹੈ, ਤੇ ਤੁਮਰੀ ਗਤਮਤ ਤੁਮਰੀ ਜਾਨ। ਬੀਜ ਪਿਆ ਕਾ ਜੰਮਦਾ, ਰੁੱਤ ਉਹਦੀ ਜਾਂ ਰੁੱਤ ਹੁੰਦੀ ਹੈ, ਉਹਦਾ ਜਾਂ ਸਮਾਂ ਹੁੰਦਾ, ਉਹਨੂੰ ਜਾਂ ਹੁਕਮ ਹੁੰਦਾ, ਇਹ ਜੰਮਦਾ। ਇਹ ਹੈ ਖੇਡ। Guru Nanak ਨੂੰ ਜਦ ਭਗਤਾਂ ਵੇਲੇ ਨਹੀਂ ਭੇਜਿਆ, ਬਾਅਦ 'ਚ ਭੇਜਤਾ। ਰਿਜ਼ਰਵ ਰੱਖਿਆ ਹੋਇਆ ਸੀ, ਤਾਂ ਉਹਦੀ ਖੇਡ ਹੋਈ ਜਾਵੇ, ਕਿਉਂ ਰੱਖਿਆ ਹੋਇਆ ਸੀ? ਕੱਲਾ Guru Nanak ਨਹੀਂ ਸੀ ਰੱਖਿਆ ਹੋਇਆ, ਰੱਖਿਆ ਬਹੁਤ ਕੁਝ ਸੀ। ਹੁਣ ਕਿਹੜਾ ਘਾਟਾ ਉੱਥੇ ਰੱਖਿਆ ਹੋਇਆ? ਕਿਸੇ ਨੂੰ ਕੀ ਪਤਾ ਉਹਦੇ ਘਰ ਦਾ, ਘਰ ਦਾ ਤੇਰੇ ਸਭ ਕੁਝ ਹੈ, ਉਹਦਾ ਸਭ ਕੁਝ ਹੈ। ਉਹ ਤਾਂ ਇਹਨਾਂ ਨੂੰ ਦੇਖਦਾ ਜਿਹੜੇ ਵਿਰੋਧੀ ਨੇ ਖੜੇ ਆ, ਜਿਹੜੇ ਵਿਰੋਧ ਕਰਦੇ ਨੇ ਸੱਚ ਦਾ, ਇਹਨਾਂ ਨੂੰ ਦੇਖਦਾ ਵੀ ਇਹ ਕੀ ਕਰਦੇ ਨੇ। ਉਹ ਦੇਖਦਾ ਸਾਰਿਆਂ ਨੂੰ ਹੀ ਹੈ। ਉਹ ਸਾਨੂੰ ਨਹੀਂ ਦੀਂਦਾ, ਅਲੱਗ ਗੱਲ ਹੈ, ਉਹ ਵੇਖੇ ਨਾ, ਨਜ਼ਰ ਨਾ ਆਵੇ, ਸਮਝਿਆ ਨੀ? ਉਹ ਜਦ ਚਾਹੇ ਜਦ ਭੇਜ ਦਿੰਦਾ। ਇਹ ਤਾਂ ਉਹਦੀ ਮੌਜ ਹੈ, ਇਹ ਤਾਂ ਉਹਦੀ ਮੌਜ ਹੈ। Nanak ਭੇਜਤਾ, Nanak ਦੇ ਬਾਅਦ ਦੂਆ ਭੇਜਤਾ, ਦੂਏ ਦੇ ਬਾਅਦ ਤੀਆ ਭੇਜਤਾ, ਤੀਏ ਦੇ ਬਾਅਦ ਚੌਥਾ ਭੇਜਤਾ, ਲਾਈਨ ਲਾਤੀ। ਕਦੇ ਹੋਇਆ ਹੀ ਨਹੀਂ ਏਦਾਂ। ਦੋ ਸੌ ਸਾਲ ਦੀ ਕੀਤੀ ਕਤਰੀ, ਫਿਰ ਕੀ ਕਰਿਆ? ਫਿਰ ਇਹਨਾਂ ਨੂੰ ਅੱਸੀ ਰੁਪਏ ਮੁੱਲ ਪਾਉਣਾ ਪਿਆ ਸਿੱਖ ਦੇ ਸਿਰ ਤੇ, ਤਾਂ ਖਤਮ ਕੀਤੀ Sikhi. ਟੋਟਲ ਅੱਸੀ ਰੁਪਏ ਖਰਚ ਹੁੰਦੇ ਸੀਗੇ ਖਜ਼ਾਨੇ ਚੋਂ ਸਿੱਖ ਤੇ। ਭਾਵੇਂ ਪੰਜ ਰੁਪਏ ਮਿਲਦੇ ਸੀ ਚੁਗਲ ਨੂੰ, ਚੁਗਲੀ ਕਰਨ ਵਾਲੇ ਨੂੰ ਪੰਜ ਰੁਪਏ ਮਿਲਦੇ ਸੀ, ਸੀ I D ਕਰਨ ਵਾਲੇ ਨੂੰ ਪੰਜ ਰੁਪਏ ਮਿਲਦੇ ਸੀ, ਖਜ਼ਾਨੇ 'ਚ ਅੱਸੀ ਰੁਪਏ ਜਾਂਦੇ ਸੀ।
ਇੰਨਾ ਕੁਝ ਕਰਕੇ Sikhi ਖਤਮ ਕੀਤੀ, ਕਦੇ ਨਹੀਂ ਇੰਨਾ ਖਰਚ ਕੀਤਾ ਸਰਕਾਰ ਨੇ ਪਹਿਲਾਂ, ਆਪੇ ਖਤਮ ਹੋ ਜਾਂਦਾ ਰਿਹਾ। ਐਡੀ ਡੂੰਘੀ ਜੜ ਹੋ ਗਈ ਸੀ। ਕਰ ਲਈ ਨਾ ਖਤਮ, ਹੁਣ ਫਿਰ ਸ਼ੁਰੂ ਹੋ ਜਾਣੀ ਹੈ। ਜੋਰ ਲਾ ਲੈਣ ਚਾਹੇ ਅਕਾਲੀ ਜੋਰ ਲਾ ਲੈਣ, ਐਸਜੀਪੀਸੀ ਵਾਲੇ ਜੋਰ ਲਾ ਲੈਣ, ਜਥੇਦਾਰ ਜੋਰ ਲਾ ਲੈਣ, ਸਾਰੇ ਜੋਰ ਲਾ ਲੈਣ, ਆਰਐਸਐਸ ਜੋਰ ਲਾ ਲੈਣ, ਸੰਤ ਜੋਰ ਲਾ ਲੈਣ, ਇਹ ਜੋਰ ਲਾਉਣਗੇ ਨਾ ਪੈਦਾ ਹੋਵੇ, ਇਹ ਸਾਰੇ ਜੋਰ ਲਾਉਣਗੇ, ਪਰ ਇੰਨਾ ਜੋਰ ਨਹੀਂ ਲਾਇਆ ਜਿੰਨਾ ਸਾਨੂੰ ਉਮੀਦ ਤੀ ਲਾਉਣਗੇ। ਸਾਨੂੰ ਜ਼ਿਆਦਾ ਉਮੀਦ ਤੀ ਵੀ ਜ਼ਿਆਦਾ ਜੋਰ ਲਾਉਣਗੇ, ਮੁਖਾਲਫਤ ਕਰਨਗੇ, ਪਰ ਪਤਾ ਨਹੀਂ ਕਿਉਂ ਨਹੀਂ ਕਰਦੇ। ਆ ਤਾਂ ਜਾਣਦੇ ਨੇ, ਡਰੇ ਹੋਏ ਨੇ ਵੀ ਵੀ ਮੁਖਾਲਫਤ ਕਰਨੀ ਬੁਰੀ ਹੁੰਦੀ ਹੈ। ਅੱਗੇ ਜਿਹਨੇ ਮੁਖਾਲਫਤ ਕੀਤੀ ਉਹਦਾ ਕੀ
ਹਸ਼ਰ ਹੋਇਆ।
ਹਸ਼ਰ, ਉਹਦਾ ਕੀ ਹੋਇਆ, ਅੱਗੇ ਲੋਕ ਸਾਨੂੰ ਕੀ ਕਹਿਣਗੇ ਜੇ ਮੁਖਾਲਫਤ ਕੀਤੀ। ਯਾਨੀ ਉਹ ਦੁਚਿੱਤੀ ਜਿਹਨਾਂ ਵੀ ਕਰੀਏ ਤਾਂ ਕੀ ਕਰੀਏ, ਪਤਾ ਸਾਨੂੰ ਵੀ ਦੁਚਿੱਤੀ ਵਿੱਚ ਨਾ। ਪਰ ਹੁਣ ਤੇ ਇਹ ਚਾਹੁੰਦੇ ਰਹੇ ਨੇ ਵੀ ਡਿਲੇ ਹੋ ਜਾਵੇ, ਡਿਲੇ ਹੋ ਜਾਵੇ, ਡਿਲੇ ਹੋ ਜਾਵੇ, ਇਹ ਤਾਂ ਚਾਹੁੰਦੇ ਰਹੇ ਨੇ, ਖੁੱਲ੍ਹ ਕੇ ਮੁਕਾਬਲੇ 'ਚ ਨਹੀਂ ਆਏ। ਹਾਂ, ਰੋੜੇ ਅਟਕਾਏ ਨੇ ਇਹਨਾਂ ਨੇ, ਰੋੜੇ ਅਟਕਾਏ ਨੇ ਵੀ ਡਿਲੇ ਹੋ ਜਾਵੇ। ਹੁਣ ਖੁੱਲ੍ਹ ਕੇ ਆ ਗਈ ਗੱਲ ਮੈਦਾਨ 'ਚ, ਫੌਜਾਂ ਆ ਗਈਆਂ ਮੈਦਾਨ 'ਚ ਲੜਨ ਵਾਸਤੇ, ਸਿੱਧੀਆਂ ਹੋ ਕੇ ਟੱਕਰ ਹੋ ਗਈ ਹੁਣ ਸਿੱਧੀ। ਹੁਣ ਦੇਖਦੇ ਆ ਤਾਂ ਚੁੱਪ ਕਰ ਜਾਣਗੇ, ਸਰੈਂਡਰ ਹੋ ਜਾਣਗੇ ਜਾਂ ਤਾਂ ਜਾਂ ਖੁੱਲ੍ਹ ਕੇ ਮੈਦਾਨ 'ਚ ਆ ਜਾਣਗੇ, ਜਾਂ ਤਾਂ ਖੁੱਲ੍ਹ ਕੇ ਮੈਦਾਨ 'ਚ ਆ ਜਾਣਗੇ, ਇਹ ਸਰੈਂਡਰ ਹੋ ਜਾਣਗੇ। ਹੁਣ Guru Gurmat ਮੂਹਰੇ ਸਰੈਂਡਰ ਹੁੰਦੇ ਨੇ, ਸੱਚ ਮੂਹਰੇ ਸਰੈਂਡਰ ਹੁੰਦੇ ਨੇ, ਸੱਚ ਦਾ ਡਟ ਕੇ ਮੁਕਾਬਲਾ ਕਰਦੇ ਨੇ। ਜਿਵੇਂ ਬਾਈ ਧਾਰੀਆਂ ਨੇ ਕੀਤਾ ਸੀ, Anandpur Sahib ਹੋਇਆ ਤਾਂ ਉਦਾਂ ਦਾ ਹੋਊਗਾ, ਜਾਂ ਫਿਰ ਜਿਵੇਂ ਸਿੱਧਾਂ ਨਾਲ ਹੋਈ ਸੀ ਗਿਆਨ ਚਰਚਾ ਹੋਊਗੀ, ਤਾਂ ਗਿਆਨ ਚਰਚਾ ਦਾ ਹੋਊਗਾ। ਪਰ ਜਿੱਦੇ ਸਾਨੂੰ ਤਾਂ ਕੋਈ ਰੌਲਾ ਨਹੀਂ, ਜਿੱਧਰ ਦੀ ਮਰਜ਼ੀ ਆ ਜਾਣ, ਸਾਨੂੰ ਨਹੀਂ ਕੋਈ ਫਰਕ ਹੈਗਾ। ਪਰ ਸੱਚ ਆਪਣੀ ਬੋਲੀ ਬੋਲੂਗਾ ਔਰ ਸੱਚ ਆਪਣੀ ਚਾਲ ਤੁਰੂਗਾ। ਸੱਚ ਪਿੱਛੇ ਨਹੀਂ ਮੁੜਿਆ ਕਦੇ ਵੀ, ਸੱਚ ਨੂੰ ਮੁੜੂਗਾ। ਹੁਣ ਇਹਨਾਂ ਨੇ ਜਿਹੜਾ ਮਰਜ਼ੀ ਰਸਤਾ ਅਖਤਿਆਰ ਕਰ ਲੈਣ, ਜਿੱਧਰ ਇਹਨਾਂ ਨੂੰ ਚੰਗਾ ਲੱਗਦਾ ਉਹ ਕਰ ਲੈਣ। ਇਹ ਗੱਲਾਂ ਸਾਰੀਆਂ Gurbani ਜਿਹੜੀਆਂ ਦਰਜ ਨੇ, ਇਹਦੀ ਕੋਈ ਬੈਕਗ੍ਰਾਉਂਡ ਹੈ, ਇਹਨਾਂ ਨੂੰ ਦੱਸ ਰਹੇ ਆ ਵੀ ਆਹ ਕੁਝ ਪਿੱਛੇ ਹੋਇਆ ਹੋਇਆ, ਇਹ ਕੁਝ ਲਿਖਿਆ ਹੋਇਆ। ਸਮਝਿਆ ਨਹੀਂ? ਦਾਗੇ ਹੋਏ ਫਿਰ ਮੈਂ ਜੂਝੇ ਵੀ ਇਹੀ ਕਿਹਾ ਸੀ ਬੰਦਾ ਅੱਗੇ ਭਗ ਜਾਈ, ਜਿਹੜੇ ਦਾਗੇ ਹੁੰਦੇ ਉਹ ਨਹੀਂ ਭੱਜਦੇ ਹੁੰਦੇ।
ਬਿਨ ਦਾਗੇ ਬਣ ਜਾਈਏ, ਸੰਤ ਭਾਜਣ ਦੇ ਸਾਰੇ ਦਾਗ ਹੈ ਹੀ ਨਹੀਂ ਕਿਸੇ ਤੇ। ਇਹ ਤਾਂ ਇੱਧਰ ਬਰਾਬਰ ਖੜ ਗਏ, ਆ ਕੇ ਮਦਦ ਤੇ ਆਉਣਗੇ ਸੱਚ ਦੇ, ਇਹ ਖਿਲਾਫ ਹੋ ਜਾਣਗੇ, ਦੋਵੇਂ ਰਹਿ ਜਾਣਗੇ। ਹੁਣ ਹੱਕ 'ਚ ਕੌਣ ਖੜੇ ਹੁੰਦੇ ਨੇ, ਖਿਲਾਫ ਕੌਣ ਹੁੰਦੇ ਨੇ? ਜਿਹੜੇ ਦਸ਼ਮ ਦਾ ਵਿਰੋਧ ਕਰਦੇ ਨੇ ਉਹਨਾਂ ਦੇ ਖਿਲਾਫ ਰਹਿਣਾ, ਉਹ ਤਾਂ ਸਾਨੂੰ ਪਤਾ। ਉਹਦਾ ਧੀਰ ਮਲੀਏ ਰਾਮ ਰਈਏ ਹੈਗੇ ਹੀ ਨੇ, ਜਿਹੜੇ ਪਸੰਦ ਉਹ ਤਾਂ ਗੁਰੂ ਘਰ 'ਚ ਵੀ ਖਿਲਾਫ ਹੋ ਰਹੇ ਨੇ ਪਹਿਲਾਂ ਤੇ, ਉਹਨਾਂ ਦਾ ਰਹਿਣਾ ਹੀ ਰਹਿਣਾ। ਦੂਜਿਆਂ ਚੋਂ ਕਿੰਨੇ ਕੁ ਨੇ ਧੀਰ ਮੱਲੀਏ, ਕਿੰਨੇ ਕੁ ਨੇ ਵੈਸੇ ਹੀ ਅਗਿਆਨੀ। ਅਗਿਆਨੀਆਂ ਦਾ ਗਿਆਨ ਨਾਲ ਅਗਿਆਨ ਦੂਰ ਹੋ ਜਾਊਗਾ, ਉਹਨਾਂ ਦਾ ਭਰਮ ਦੂਰ ਹੋ ਜਾਊ, ਇੱਧਰ ਆ ਜਾਣਗੇ, ਜੋ ਦੂਏ ਨੇ ਦੂਏ ਪਾਸੇ ਜਾ ਖੜਨਗੇ। ਹਾਂ, ਇਹਨਾਂ ਦੀ ਤਾਂ ਸਰਦਾਰੀ ਉਹ ਸਰਦਾਰੀ ਜਾਂਦੀ ਹੈ, ਔਰ ਕੁਝ ਨਹੀਂ ਜਾਂਦਾ। ਉਹ ਸਰਦਾਰੀ ਝੂਠੀ ਹੋ ਜਾਂਦੀ ਹੈ, ਸੱਚੀ ਮਿਲਦੀ ਹੈ, ਝੂਠੀ ਛੱਡ ਦੋ। ਜਿਹੜੀ ਸਰਦਾਰੀ ਮੰਨਦੇ ਨੇ ਉਹ ਤਾਂ ਝੂਠੀ ਹੈ ਇਹਨਾਂ ਦੀ, ਝੂਠੀ ਸਰਦਾਰੀ ਜਾਂਦੀ ਹੈ, ਛੱਡ ਦਿਓ ਇਹਨੂੰ, ਝੂਠੀ ਸਰਦਾਰੀ ਤੇ ਲੈਣਾ ਕੀ ਹੈ? ਸਰਦਾਰੀ ਸੱਚੀ ਲਓ। ਇਹ ਸਰਦਾਰੀ ਸੱਚੀ ਹੈ, ਸੱਚ ਦਾ ਪ੍ਰਚਾਰ ਕਰਨਾ, ਸੱਚ ਨਾਲ ਜੁੜਨਾ। ਮਾਇਆ ਦਾ ਕੀ ਹੈ? ਝੂਠੀ ਹੈ। ਦੋ ਗਰੁੱਪ ਧੜੇ ਹੋ ਜਾਣੇ ਨੇ ਵਰਲਡ 'ਚ, ਇੱਕ ਖਿਲਾਫ ਹੋ ਜਾਊਗਾ Sikhi ਦੇ, ਇੱਕ Sikhi ਦੇ ਹੱਕ 'ਚ ਹੋ ਜਾਊਗਾ, ਬਾਕੀ ਤੀਆ ਰਹਿਣੇ ਨਹੀਂ ਕੋਈ। ਹੋਰ ਵੀ ਸੰਸਾਰ ਦੇ ਵਿੱਚ ਬਥੇਰੇ ਨੇ, ਇਹ ਕੋਈ ਸਿੱਖਾਂ ਜਾਂਦੇ ਹੋਏ ਮੁਸਲਮਾਨਾਂ 'ਚ ਵੀ ਆ ਜਾਣਾ ਹੈ ਇੱਧਰ, ਈਸਾਈਆਂ 'ਚ ਵੀ ਆ ਜਾਣਾ ਹੈ ਇੱਧਰ, ਹਿੰਦੂਆਂ 'ਚ ਵੀ ਆ ਜਾਣਾ ਹੈ ਇੱਧਰ। ਸੱਚ ਬੰਨੇ ਵੀ ਝੂਠ ਬੰਨੇ ਜਿਹੜੇ ਹੈਗੇ ਹੈਗੇ ਇਹਨਾਂ ਦਾ ਨਹੀਂ ਰੌਲਾ, ਉਹ ਤਾਂ ਮੱਤਾਂ ਹੈਗੀਆਂ ਪਹਿਲਾਂ ਹੀ ਬਥੇਰੀਆਂ ਖੜੀਆਂ ਨੇ। ਸਿੱਖਾਂ ਜੋ Sikhi ਨਾਲ ਅਸਲ ਚ ਕੌਣ ਖੜੇ ਨੇ, ਗੱਲ ਇਸ ਗੱਲ ਦੀ ਹੈ। ਦੁੱਧ ਨੂੰ ਜਾਂ ਜਾਗ ਲੱਗਦਾ ਪਾਣੀ ਅੱਡ ਹੋ ਜਾਂਦਾ, ਪਾਣੀ ਕਿੰਨਾ ਦੁੱਧ ਕਿੰਨਾ, ਦੁੱਧ ਜੰਮ ਜਾਂਦਾ, ਪਾਣੀ ਜਿਹੜਾ ਵਿੱਚ ਰਹਿ ਜਾਂਦਾ, ਪਾਣੀ ਵਿੱਚ ਹੁੰਦਾ ਨਾ। ਫਾਲਤੂ ਫਾਲਤੂ ਪਾਣੀ ਹੈ ਜਿਹੜਾ ਨਾ, ਫਾਲਤੂ ਪਾਣੀ ਹੈ, ਉਹ ਅੱਡ ਹੋ ਜਾਂਦਾ ਦਹੀਂ 'ਚ, ਦਹੀਂ ਨਾਲ ਹੀ ਰਹਿ ਜਾਂਦਾ, ਉਹ ਨਹੀਂ ਦੁੱਧ ਹੁੰਦਾ ਗੱਲ ਅਸਲੀ ਜਿਹੜਾ ਦਹੀਂ ਬਣ ਜਾਂਦਾ, ਬਾਕੀ ਪਾਣੀ ਹੁੰਦਾ। ਪਾਣੀ ਕਿੰਨਾ ਦਹੀਂ ਕਿੰਨਾ ਲੱਗ ਜੂ ਪਤਾ। ਹਾਂਜੀ,
ਮਨ ਕਰ ਵੈਲ ਸੁਰਤ ਕਰ ਪੈਂਡਾ।
ਮਨ ਕਰ ਬੈਲ ਸੁਰਤ ਕਰ ਪੈਂਡਾ, ਸੁਰਤ ਦਾ ਪੈਂਡਾ, Sikhi ਦਾ ਸਫ਼ਰ ਇੱਥੋਂ ਲੈ ਕੇ ਸੱਚਖੰਡ ਤੱਕ ਹੈ। ਇਹ ਟਾਰਗੇਟ ਸਿੱਖਾਂ ਦਾ ਹੈ ਨਹੀਂ। ਸਾਡਾ ਟਾਰਗੇਟ ਕਿੱਥੇ ਤੱਕ ਹੈ? ਅੰਮ੍ਰਿਤਸਰ ਤੱਕ ਟਾਰਗੇਟ ਹੈ, ਹਜ਼ੂਰ ਸਾਹਿਬ ਤੱਕ ਟਾਰਗੇਟ ਹੈ, ਹੇਮਕੁੰਟ ਤੱਕ ਟਾਰਗੇਟ ਹੈ, ਬਸ ਆਹੀ ਟਾਰਗੇਟ ਹੈ ਸਾਡਾ। ਇਹ ਮਾਇਆ ਦੀ ਉਚਾਈ ਤੱਕ ਟਾਰਗੇਟ ਹੈ ਕਾਰੋਬਾਰ ਦਾ।
ਤਰੱਕੀ ਦਾ ਟਾਰਗੇਟ ਹੈ। ਇਹ ਟਾਰਗੇਟ ਨੇ ਮਾਇਆ ਦੇ ਅੰਦਰ ਅੰਦਰ ਹੀ ਨੇ ਸਿੱਖਾਂ ਦੇ ਟਾਰਗੇਟ, ਬਾਹਰ ਨਹੀਂ ਹੈ। ਜਾਂ ਫਿਰ ਰਾਜ ਕਰਨ ਦਾ ਟਾਰਗੇਟ ਹੈ, ਉਹ ਵੀ ਮਾਇਆ ਹੀ ਹੈ। ਇਹ ਤੋਂ ਵੱਧ ਟਾਰਗੇਟ ਸਿੱਖਾਂ ਦਾ ਉਹ ਨਹੀਂ। ਬਹੁਤ ਬੜਾ ਜਿਹੜਾ ਟਾਰਗੇਟ ਹੈ ਰਾਜ ਦਾ, ਬਹੁਤ ਬੜਾ, ਸਭ ਤੋਂ ਬੜਾ ਟਾਰਗੇਟ ਹੈ ਰਾਜ ਦਾ, ਹੋਰ ਉਹ ਨਹੀਂ। ਦਸਮ ਪਾਤਸ਼ਾਹ ਨੇ ਤਾਂ ਬਹੁਤ ਹੀ ਖਤਰਨਾਕ ਤਰੀਕੇ ਨਾਲ ਨਿੰਦਿਆ ਕੀਤੀ ਹੈ ਨਾ ਰਾਜਾਂ ਦੀ। ਇਸ ਕਰਕੇ Dasam Granth ਨੂੰ ਅਕਾਲੀ ਵੀ ਦਿਲੋਂ ਨਹੀਂ ਮੰਨ ਕੇ ਰਾਜੀ। ਇਹਨਾਂ ਨੇ ਤਾਂ ਚੱਕਿਆ ਸੀ ਦਰਬਾਰ ਸਾਹਿਬ ਉੱਥੋਂ ਪ੍ਰਕਾਸ਼ ਅਕਾਲ ਤਖਤ ਤੋਂ। ਇਹ ਰਾਜ ਤੋਂ ਖਿਲਾਫ ਹੈ, ਜ਼ਿਆਦਾ ਖਿਲਾਫ ਹੈ ਖੁੱਲ੍ਹ ਕੇ, ਬੜੇ ਬੜੇ ਛਤਰਧਾਰੀ। ਉਹ ਰਾਜ ਤੋਂ ਇੰਨਾ ਜ਼ਿਆਦਾ ਖਿਲਾਫ ਹੈ, ਇੰਨਾ ਜ਼ਿਆਦਾ ਖਿਲਾਫ ਕੀਤਾ ਇਹਨਾਂ ਨੇ ਇਹਨੂੰ ਸਲਾਹ ਕਰ ਲਈ ਫਤਿਹ ਸਿੰਘ ਵੀ ਇਹਨੂੰ ਇੱਥੋਂ ਹਟਾਏ ਦਿਓ। ਇਹ ਆਮ ਆਦਮੀ ਦੀ ਸਮਝ ਆਉਂਦਾ ਵੀ ਰਾਜ ਦੇ ਖਿਲਾਫ ਹੈ, ਸਾਡਾ ਟਾਰਗੇਟ ਨਹੀਂ ਪੂਰਾ ਕਰਨ ਦੇਣਾ। ਹਿੰਦੂਆਂ ਦੀ ਦੂਏ ਜਿਹੜੀ ਸੀਗੀ ਕਾਂਗਿਆਰੀ, ਬੰਦੇ ਬਹਾਦਰ ਨੇ ਨਾਲ ਲੜਾਈ ਆ ਰਹਿਣਾ, ਦੂਸਰਾ ਵਾਲੇ ਨਾਲ ਲੜਾਈ, ਉਹਨਾਂ ਦੀ ਫਿਲਾਸਫੀ ਦੇ ਖਿਲਾਫ ਸੀ। ਮੂਰਤੀ ਪੂਜਾ ਤੋਂ ਵੀ ਇਹ ਖਿਲਾਫ ਹੈ ਜ਼ਿਆਦਾ ਖੁੱਲ੍ਹ ਕੇ। ਇਸ ਕਰਕੇ ਇਹ ਇੰਨਾ ਜ਼ਿਆਦਾ ਖਿਲਾਫ ਹੈ, ਜ਼ਿਆਦਾ ਕਲੀਅਰ ਹੈ। ਉਹ ਕਹਿੰਦੇ ਇਹਨੂੰ ਹਟਾ ਦਿਓ, ਆਦ ਦਾ ਨਹੀਂ ਕੋਈ ਰੌਲਾ ਹੈ। ਆਦ ਵਾਲਾ ਰਸਤਾ ਤਾਂ ਛੇਤੀ ਬੰਦ ਹੋ ਜਾਂਦਾ। ਭਗਤਾਂ ਦੇ ਬਾਅਦ ਛੇਤੀ ਬੰਦ ਕਰਤਾ ਸੀ। ਦਸ ਮਨਾਲੇ ਦੇ ਤਾਂ ਰੱਖਿਆ, ਇਹ ਰਾਹ ਨਹੀਂ ਬੰਦ ਹੋ ਸਕਦਾ ਹੁਣ, ਹੁਣ ਨਹੀਂ ਬੰਦ ਹੋ ਸਕਦਾ ਰਾਹ ਹੈ। ਹੁਣ ਤਾਂ ਹਰੇਕ ਆਦਮੀ ਸਮਝ ਲਓ, ਉਹਨੂੰ ਸਮਝਣਾ ਹੀ ਬੜਾ ਸੌਖਾ ਹੈ। ਦਸਮ ਦੀ ਰੋਸ਼ਨੀ ਚ ਆਦ ਨੂੰ ਸਮਝਣਾ ਬਹੁਤ ਆਸਾਨ ਹੈ। ਹਾਂਜੀ,
ਮਨ ਕਰ ਵੈਲ ਸੁਰਤ ਕਰ ਪੈਂਡਾ, ਗਿਆਨ ਗੋਨ ਭਰ ਡਾਰੀ।
ਹੁਣ ਇਹਦੇ ਕੌਣ ਅਰਥ ਕਰ ਲੂਗਾ? ਗਿਆਨ ਕੌਣ ਭਰਦਾ ਦੇ ਸਾਰੇ ਟੀਕੇ ਨੇ, ਇੱਕ ਟੀਕੇ ਨੇ ਅਰਥ ਕੀਤਾ, ਇਹਦਾ ਗੱਲ ਕੀ ਹੈ? ਜਦ ਤੁਸੀਂ ਅਰਥ ਹੀ ਨਹੀਂ ਕਰ ਸਕਦੇ Gurbani ਦੇ, ਤੁਸੀਂ Sikhi ਦਾ ਮਾਰਗ ਕਿਵੇਂ ਸਮਝ ਲਓਗੇ? Sikhi ਕਿਉਂ ਨਹੀਂ ਸਮਝ ਆਈ? ਆਦ ਵਿੱਚੋਂ ਨਹੀਂ ਸਮਝ ਆ ਸਕਦੀ ਹੈ Sikhi, ਕਿ ਸਾਡੀ ਪੜ੍ਹਾਈ ਉਹ ਆਦ ਦੀ ਨਹੀਂ। ਪਹਿਲਾਂ ਤਾਂ ਸਾਡੀ ਪੜ੍ਹਾਈ ਸਰਕਾਰ ਦੀ ਇਹ ਹੈ ਉਹ ਨਹੀਂ ਜਿਹੜੀ Gurbani ਦੀ ਪੜ੍ਹਾਈ ਹੈ। ਪੜ੍ਹਾਈ ਇਹ ਨਹੀਂ ਹੈ, ਤੁਸੀਂ ਸਮਝ ਕਿਵੇਂ ਲਓਗੇ? ਦਸਵੰਦ ਦੇ ਵਿੱਚ ਐਸਾ ਮਤਲਬ ਹੈ ਕੁਝ ਲਿਖਿਆ ਹੋਇਆ ਹੈ, ਉਗਰਦੰਤੀ ਬਾਣੀ ਹੈ, ਸਾਰੇ ਅਰਥ ਆਏ ਪਏ ਨੇ ਚੀਜ਼ਾਂ ਇਹ। ਨੈਣਾ ਦੇਵੀ ਤੂੰ ਕੌਣ ਹੈ, ਚੰਡ ਮੁੰਡ ਕੌਣ ਹੈ, ਇਹ ਕੌਣ ਹੈ, ਸਾਰਿਆਂ ਦੇ ਅਰਥ ਇੱਕ ਨਾਲੇ ਮਿਲਾਏ ਪਏ ਨੇ। ਉਹ ਜਿਹੜਾ ਹੈ ਨਾ ਵੇਦ ਪੁਰਾਣ ਸਿਮਰਤ ਸੁਧ ਅੱਖਰ ਕੀਨੇ ਰਾਮ ਨਾਮ ਇੱਕ ਆਖਰ, ਉਹ ਕਰਕੇ ਦਿਖਾਏ ਪਏ ਨੇ ਦਸਮ ਦੇ ਵਿੱਚ। ਉਗਰਦੰਤੀ ਬਾਣੀ ਸਾਰੇ ਕਰਕੇ ਦਿਖਾਏ ਪਏ ਨੇ। ਸਾਨੂੰ ਕੁਝ ਬਾਹਰੋਂ ਐਸਾ ਮਿਲਦਾ, ਉੱਥੇ ਤਾਂ ਸਪਸ਼ਟ ਆ ਜਿਹੜੇ ਅਰਥ ਕੀਤੇ ਨੇ ਉੱਥੇ ਹੀ ਕੀਤੇ ਨੇ, ਉੱਥੇ ਸਮਝੇ ਹੋਏ ਨੇ।
ਸਭ ਕੁਝ ਡਿਕਸ਼ਨਰੀ ਬਣਾ ਕੇ ਰੱਖੀ ਪਈ ਹੈ ਬਾਹਰ। ਜਦ ਉਹ ਪੜ੍ਹਨੇ ਨਹੀਂ ਦੇਣੀ ਇਹਨਾਂ ਨੇ, ਉਹ ਪੜ੍ਹਨੀ ਨਹੀਂ ਤੇ ਇੱਧਰ ਇਹਦੇ ਅਰਥ ਸਮਝ ਆਉਣੇ ਨਹੀਂ। ਉਹ ਡਿਕਸ਼ਨਰੀ ਜਿਹੜੀ ਅੱਡ ਪਈ ਹੈ ਸਾਡੀ, ਉਹ ਪੜ੍ਹਨ ਦੇਣੀ ਨਹੀਂ, ਇਹਦੇ ਅਰਥ ਆਉਣੇ ਨਹੀਂ। ਤੇ ਬਹੁਤ ਪਲੈਨਡ ਪ੍ਰੋਗਰਾਮ ਨਾਲ ਕੀਤਾ ਹੋਇਆ ਇਹਨਾਂ ਦਾ। ਅਕਾਲੀ ਵੀ ਵਿੱਚੇ ਨੇ ਉਹਦੇ, ਅਕਾਲੀ ਕੋ, ਕਿਉਂਕਿ ਜਿੱਥੇ ਮਾਇਆ ਚਾਹੀਦੀ ਹੋਵੇ, ਜਿੰਨਾ ਸਟਾਫ ਹੈ ਸਾਰਾ ਮਨਮੁਖਾਂ ਦਾ ਇਹਨਾਂ ਦਾ ਸਟਾਫ ਤਾਂ ਸਟਾਫ ਦੇ ਵਿੱਚ ਕੀ ਹੈ? ਅਕਾਊਂਟ ਦਾ ਕੰਮ ਹੈ ਉੱਥੇ ਸਾਰਾ। ਗੁਰਮਤਿ ਦਾ ਉੱਥੇ ਕੀ ਮਤਲਬ ਹੈ? ਗੁਰਮਤਿ ਦਾ ਕੰਮ ਹੈ ਕੋਈ ਨਹੀਂ ਉੱਥੇ, ਅਕਾਊਂਟ ਦਾ ਕੰਮ ਹੈ ਉੱਥੇ ਤਾਂ। Gurbani ਨਾਲ ਉਹਦਾ ਕੀ ਸੰਬੰਧ ਹੈ? ਤਾਂ ਬੈਨ ਲਾਉਂਦੇ ਨੇ ਉਹਨਾਂ ਤੇ ਵੀ ਤੁਸੀਂ ਜੀ ਆਹ ਦਸਤਾਰ ਐਂ ਬੰਨ੍ਹਣੀ ਚਾਹੀਦੀ ਹੈ, ਪੈਂਟਾਂ ਤੇ ਬੈਨ ਕਾਹਦੇ ਲਾਉਂਦੇ ਵੀ ਗੁਰਦੁਆਰੇ ਪੈਂਟ ਨਹੀਂ ਆ ਸਕਦੀ ਪਾ ਕੇ? ਕਿਉਂ ਨਹੀਂ ਲਾਇਆ ਉਹਨਾਂ ਨੇ? ਬਾਣਾ ਤੇ ਕਿਉਂ ਨਹੀਂ ਬੈਨ ਲਾਇਆ ਵੀ ਬਾਣਾ ਪਾਉਣਾ ਪਊ ਗੁਰੂ ਕਾ? ਕਿਉਂ ਨਹੀਂ ਲਾਇਆ? ਅੰਦਰੋਂ ਬੇਈਮਾਨ ਨੇ ਨਾ। ਉਹ ਤਾਂ ਦਿਖਾਵਾ ਵੀ ਦਾੜੀ ਰੱਖ ਲਓ, ਦਸਤਾਰ ਦਾ ਰੰਗ ਨੀਲਾ ਕਰ ਲਓ ਜਾਂ ਪੀਲਾ ਕਰ ਲਓ, ਬਾਈ ਇੰਨਾ ਹੀ ਬਹੁਤ ਹੈ। ਉਹ ਦਿਖਾਵਾ ਹੈ ਗੱਲਾਂ ਸਾਰੀ। ਪਬਲਿਕ ਦੇ ਵਿੱਚ ਇਹਨਾਂ ਦਾ ਜਿਹੜਾ ਸੀ ਨਾ, ਟਾਈਮ ਲੱਗਦਾ ਨਾ, ਕੂੜ ਨੂੰ ਨੰਗਾ ਹੋਣ ਵਾਸਤੇ ਸਮਾਂ ਲੱਗਦਾ ਹੁੰਦਾ। ਇੰਨਾ ਸਮਾਂ ਲੱਗਣਾ ਹੀ ਸੀ, ਇੰਨਾ ਸਮਾਂ ਲੱਗਣਾ ਹੀ ਸੀ ਸਾਰਿਆਂ ਨੂੰ। ਇੱਕਦਮ ਦਾ ਉਹ ਬੱਲੇ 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 ਸਿੱਖੇ ਸਿੱਖ ਬਣ ਗਏ ਸਾਹਿਬਜ਼ਾਦਿਆਂ ਦੇ ਬਾਅਦ, ਸਿੱਖੇ ਸਿੱਖ ਬਣ ਗਏ, ਬਸ ਸਿੱਖੇ ਸਿੱਖ ਹੁਣ Sikhi Sikhi ਖਤਮ ਕਰਤੀ, ਸਿੱਖ ਜ਼ਿਆਦਾ ਹੋ ਗਏ। ਸਿੱਖ ਤਾਂ ਬਹੁਤ ਹੋ ਗਏ, ਪਰ Sikhi ਖਤਮ ਕਰਤੀ, ਵਿਚਾਰਧਾਰਾ ਖਤਮ ਕਰਤੀ। ਤਾਂ ਹੀ ਬੜੇ ਤੇ ਸਾਰੇ ਵਿੱਚ ਵੀ ਵਿਚਾਰਧਾਰਾ ਨੂੰ ਖਤਮ ਹੀ ਕਰਤੀ। ਵਿਚਾਰਧਾਰਾ ਦਾ ਰੌਲਾ, ਵਿਚਾਰਧਾਰਾ ਦਾ ਰੌਲਾ, ਰੌਲਾ ਕਾਹਦਾ? ਕੇਸਾਂ ਦਾ ਕੋਈ ਰੌਲਾ ਨਹੀਂ ਪੜਨ ਲੱਗੇ, ਸਾਰੇ ਰੱਖਦੇ ਸੀ ਦਾੜੀ ਕੇਸ, ਸਾਫਾ ਵੀ ਬਣਤ ਬੰਦੇ ਸੀ। ਰੌਲਾ ਵਿਚਾਰਧਾਰਾ ਦਾ, ਵਿਚਾਰਧਾਰਾ ਉਹਨੇ ਖਤਮ ਕਰਤੀ। ਹੋ ਜੀ।
ਮਨ ਕਰ ਵੈਲ ਸੁਰਤ ਕਰ ਪੈਂਡਾ, ਗਿਆਨ ਗੋਨ ਭਰ
ਗਿਆਨ ਗੁਣ ਭਰ ਡਾਰੀ, ਗਿਆਨ ਦੀ ਗੁਣ ਭਰਨੀ ਹੈ, ਗੁਣ ਹੁੰਦਾ ਹਿਰਦਾ। ਪਰ ਇੱਥੇ ਕੀ ਹੈ? ਜੇ ਤਾਂ ਬੋਲ ਦੇ ਜੇ ਤਾਂ ਮਨ ਟਿਕਿਆ ਹੋਇਆ ਹਿਰਦੇ ਚ, ਤਾਂ ਤਾਂ ਗੁਣ ਉਹਦੇ ਸਿਰ ਤੇ ਹੈ, ਬੋਲ ਦੇ ਉੱਤੇ ਹੈ। ਜੇ ਬੋਲ ਤਾਂ ਖੇਤਾਂ ਚ ਉਹਦਾ ਗੌਣ ਘਰ ਪਈ ਹੈ। ਹਿਰਦਾ ਨਹੀਂ ਬਾਹਰ ਜਾ ਸਕਦਾ, ਹਿਰਦਾ ਗੌਣ ਹਿਰਦੇ ਚ ਟਿਕਿਆ ਰਹਿਣਾ ਚਾਹੀਦਾ ਮਨ ਨੂੰ। ਜੇ ਮਨ ਹਿਰਦੇ ਚ ਟਿਕਿਆ ਹੋਇਆ ਤਾਂ ਗਿਆਨ ਦਾ ਬੋਝ ਮਨ ਦੇ ਉੱਤੇ ਹੈ।
ਉਹ ਕਹਿੰਦਾ ਬੈਲ ਕਿੱਥੇ ਹੈ? ਮਨ ਤਾਂ ਬਾਹਰ ਹੈ। ਗੋਣ ਕਿੱਥੇ? ਗੋਣ ਘਰ ਆਹੀ, ਗੋਣ ਘਰ ਪਈ ਹੈ, ਗੋਣ ਘਰ ਪਈ ਹੈ, ਬਹੁਤ ਬਾਹਰ ਹੈ, ਪਾ ਕੇ ਕੀ ਲਿਆਊ ਵਿੱਚ? ਜੇ ਪਾਣੀ ਭਾਂਡਾ ਤਾਂ ਲੈ ਕੇ ਨਹੀਂ ਗਿਆ। ਉਹ ਉਹ ਬੰਦੇ ਗੁੱਟਦੇ ਤੇ ਕਹਿੰਦੇ ਭਾਈ ਉਹ ਪਾਣੀ ਪੀਣ ਚਲਾ ਗਿਆ ਬੰਦਾ ਇੱਕ ਉੱਠ ਕੇ, ਕਹਿੰਦਾ ਪਾਣੀ ਪੀ ਕੇ ਆਏ। ਉਹ ਕਹਿੰਦੇ ਭਲਿਆ ਮਾਨਸਾ ਤੂੰ ਇੱਥੇ ਬਾਲਟੀ ਲੈ ਜਾਂਦਾ ਪਈ ਸੀ, ਭਰ ਲਿਆਉਂਦਾ ਕੱਲਾ, ਅਸੀਂ ਵੀ ਪੀ ਲੈਂਦਾ, ਸਾਨੂੰ ਸਾਰਿਆਂ ਨੂੰ ਜਾਣਾ ਪਊ ਉੱਥੇ। ਉਹ ਸਾਰੇ ਜਾਵਾਂਗੇ ਅਸੀਂ, ਦਸ ਆਦਮੀ ਹੋਰ ਕੰਮ ਛੱਡਾਂਗੇ, ਤੈਂ ਤਾਂ ਕੰਮ ਛੱਡਿਆ ਹੀ ਸੀ, ਤੂੰ ਨਾਲੇ ਪੀ ਆਉਂਦਾ ਨਾਲੇ ਬਾਲਟੀ ਭਰ ਲਿਆਉਂਦਾ, ਅਸੀਂ ਤਾਂ ਪੀ ਲੈਂਦੇ। ਉਹ ਜੇ ਲੈ ਕੇ ਜਾਂਦਾ ਭਾਂਡਾ ਤਾਂ ਅਸੀਂ ਲੈ ਕੇ ਆਉਂਦਾ। ਜੇ ਮਨ ਇਹ ਕੰਮ ਕਰੇ ਬਾਹਰ ਗਾਉਣ ਲਿਜਾ ਕੇ ਜਿਨ੍ਹਾਂ ਨੇ ਭਰੀ ਹੈ, ਤਿਨ ਕੀ ਬਰਕਤ ਖਾਏ ਅਸੰਖ ਕਰੋੜ ਕਰੋੜੇ, ਉਹ ਆਪ ਵੀ ਪੀ ਆਉਂਦਾ, ਦੂਜਿਆਂ ਨੂੰ ਪਿਲਾਉਂਦਾ।
ਖਾਏ ਅਸਾਂ ਕਰੋੜੇ।
ਜਿੱਡਾ ਕੁ ਭਾਂਡਾ ਓਨਾ ਕੁ ਲੈ ਆਉਂਦਾ। ਗੁਰਮੁਖ ਕੀ ਕਰਦੇ ਨੇ? ਭਾਂਡਾ ਵੱਡਾ ਰੱਖਦੇ ਨੇ, ਆਪ ਵੀ ਖਾਂਦੇ ਨੇ ਤੇ ਦੂਜਿਆਂ ਨੂੰ ਵੀ ਦਿੰਦੇ ਨੇ। ਕਹਿੰਦਾ ਜਨ ਨਾਮੇ ਕੇ ਵਪਾਰੀ, ਵਪਾਰੀ ਨਾਮ ਦਾ ਵਪਾਰੀ ਨੇ, ਕਹਿੰਦੇ ਕੋਈ ਲੈ ਲਓ, ਔਰ ਜਿੰਨਾ ਦੇਈ ਜਾਓ ਓਨਾ ਵੱਧਦਾ ਹੈ, ਘਟਦਾ ਨਹੀਂ ਹੈ। ਗਿਆਨ ਹੈ ਨਾ, ਗਿਆਨ ਇੱਕ ਐਸੀ ਚੀਜ਼ ਹੈ ਜਿੰਨਾ ਤੁਸੀਂ ਕਹੋਗੇ ਕਿਸੇ ਨੂੰ ਨਾ ਵਧੂਗਾ, ਘਟਦਾ ਨਹੀਂ ਹੁੰਦਾ। ਜਿਹੜਾ ਦੂਏ ਨਾਮ ਜਪਦੇ ਨੇ ਲੋਕ ਮਾਲਾ ਵਾਲੇ, ਉਹਨਾਂ ਦੀਆਂ ਸਾਖੀਆਂ ਸੁਣ ਕੇ ਦੇਖ ਲਓ, ਕਹਿੰਦੇ ਮੈਂ ਫਲਾਣੇ ਨੂੰ ਵਰ ਦਿੱਤਾ, ਮੇਰਾ ਖਤਮ ਹੋ ਗਿਆ ਨਾਮ। ਨਾਮ ਤਾਂ ਖਤਮ ਹੋਣ ਵਾਲੀ ਚੀਜ਼ ਨਹੀਂ ਹੈ। ਮੈਂ ਸ਼ਰਾਬ ਦਿੱਤਾ, ਉਹਦਾ ਨਾਮ ਖਤਮ ਹੋ ਗਿਆ ਜਪਿਆ ਹੋਇਆ। Gurbani ਕਹਿੰਦੀ ਹੈ ਵੀ ਨਾਮ ਵੱਧਦਾ ਦਿੱਤੇ ਤੇ, ਉਹ ਕਹਿੰਦਾ ਸਾਡੇ ਘਟ ਕੇ ਦਿੱਤੇ ਤੇ। ਇੱਥੇ ਹਿਸਾਬ ਲਾ ਲਓ ਵੀ ਉਹਨਾਂ ਦਾ ਇਹਦਾ ਕੀ ਫਰਕ ਆ। ਲਾਵੇ ਕੌਣ ਹਿਸਾਬ? ਇਹਦਾ ਤਾਂ ਵੇਲ ਨਹੀਂ ਹੈ। ਜੇ ਕਿਤੇ ਜਾਂਦਾ ਵੀ ਸੁਣਨਾ, ਦਿਮਾਗ ਦਾ ਕਿਤੇ ਹੋਰ ਕੰਮ 'ਚ ਹੁੰਦਾ, ਦਿਮਾਗ ਦਾ ਹੋਰ ਹੁੰਦਾ ਕਿਤੇ ਕੰਮ 'ਚ। ਉਹਦਾ ਕਿਤੇ ਮਜਬੂਰ ਹੀ ਜਾਂਦਾ, ਭਾਈ ਭੋਗ ਆ ਫਲਾਣਾ ਥਾਂ ਜਾਣਾ ਹੀ ਜਾਣਾ। ਉਹ ਬੰਦਾ ਜਾਂਦਾ ਹੀ ਭੋਗ ਦੇ ਟਾਈਮ ਤੇ ਮੱਥਾ ਟੇਕਣ, ਉਸ ਵੇਲੇ ਹਾਜ਼ਰੀ ਲਾਉਣ ਜਾਣਾ, ਮੈਂ ਚੱਲ ਹਾਜ਼ਰੀ ਲੱਗ ਜਾਣੀ ਆਪਣੀ।
ਕਿਹੜਾ ਬੈਠੂ?
ਟਾਈਮ ਹੀ ਨਹੀਂ ਇੰਨਾ ਹੈਗਾ, ਟਾਈਮ ਨਹੀਂ ਹੈ। ਸੁਣਨ ਥੋੜੀ ਜਾਂਦਾ ਕੋਈ। ਉਹਦਾ ਹੁਣ ਇੱਕ ਦੂਏ ਦਾ ਉਲਾਂਭਾ ਲਾਉਣ ਜਾਂਦੇ ਨੇ ਵੀ ਅਗਲਾ ਕਹਿੰਦਾ ਆਇਆ ਨਹੀਂ, ਸਾਡੇ ਉਹ ਆਇਆ ਸੀ ਉਹ ਗਿਆ ਨਹੀਂ। ਫਾਰਮੈਲਟੀਆਂ ਨੇ।
ਫਾਰਮੈਲਟੀਆਂ ਦਾ ਧਰਮ ਨਹੀਂ ਹੈ। ਧਰਮ 'ਚ ਫਾਰਮੈਲਟੀਆਂ ਨਹੀਂ ਪੁੱਗਦੀਆਂ, ਹੋਰ ਕੰਮਾਂ 'ਚ ਫਾਰਮੈਲਟੀਆਂ ਠੀਕ ਨੇ। ਚਲੋ ਉਸ ਵੇਲੇ ਜੇ ਫਾਰਮੈਲਟੀ ਹੈ ਤਾਂ ਆਪਣਾ ਕੰਮ ਹੈ, ਤਾਂ ਹੋਰ ਟਾਈਮ ਕਰਦੇ ਰਹੋ, ਇਹ ਤਾਂ ਕਰਨ ਵਾਲੀ ਗੱਲ ਹੈ। ਸਾਥ ਸਾਥ ਸਮਰੇ ਗੋਬਿੰਦ ਵਾਲੀ ਗੱਲ ਹੈ ਧਰਮ। ਅੱਜ ਤਾਂ ਸਮਾਜਿਕ ਟਾਈਮ 'ਚ ਸਾਨੂੰ ਜਿਹੜਾ ਮਿਲਦਾ ਮਾੜਾ ਮੋਟਾ ਟਾਈਮ, ਉਹ ਵੀ ਨਹੀਂ ਅਸੀਂ ਕਰਦੇ। ਜੇ ਸਮਾਜਿਕ ਟਾਈਮ 'ਚ ਚਲੋ Gurbani ਸੁਣਦਾ ਮਿਲ ਜਾਏ, ਕਿਤੇ ਆਪ ਨਾ ਪੜ੍ਹਦਾ ਸੁਣਦਾ ਹੋਵੇ, ਉੱਥੇ ਵੀ ਅਸੀਂ ਲਾਭ ਨਹੀਂ ਲੈ ਸਕਦੇ, ਧਿਆਨ ਨਹੀਂ ਦਿੰਦੇ। ਤੇ ਫਿਰ ਕਿੱਥੋਂ Sikhi ਦਾ ਜੜ ਕਿੱਥੋਂ ਜੰਮਣੀ ਸੀ? Sikhi ਦੀ ਜੜ ਜੰਮਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਤਾਂ ਐਵੇਂ ਖਾਮ ਖਾ ਦੀਆਂ ਗੱਲਾਂ ਨੇ। ਤੂੜ ਲਾ ਲਓ, ਤੈਨੂੰ ਖਾਲਾ ਬਣਾ ਲਓ, ਲੋਕਾਂ ਨੂੰ ਪਖੰਡਬਾਜ਼ ਰੌਲਾ ਪਾਈ ਜਾਓ, ਢੋਲ ਢਮੱਕੇ ਵਜਾਈ ਜਾਓ, Kirtan ਦਰਬਾਰਾਂ ਲੱਗੀ ਹੈ, ਕੀ ਹੋਇਆ? ਰਾਗੀਆਂ ਦੀਆਂ ਕੋਠੀਆਂ ਬਣ ਗਈਆਂ, ਹੋਰ ਤਾਂ ਕੋਈ ਨਹੀਂ ਹੋਇਆ। Kirtan ਦਰਬਾਰਾਂ ਨਾਲ ਰਾਗੀਆਂ ਦੀਆਂ ਕੋਠੀਆਂ ਬਣੀਆਂ ਨੇ, ਹੋਰ ਨਹੀਂ ਕੁਝ ਹੋਇਆ ਹੈਗਾ। ਉਹਨਾਂ ਨੂੰ ਕਾਰਾਂ ਮਿਲ ਗਈਆਂ ਨੇ, ਹੋਰ ਤਾਂ ਕੁਝ ਨਹੀਂ ਹੋਇਆ। ਪਬਲਿਕ ਦੇ ਪੱਲੇ ਕੀ ਪਿਆ? ਕੁਝ ਨਹੀਂ। ਉਹਨਾਂ ਨੇ ਵੀ ਮਾਇਆ ਟਾਰਗੇਟ ਬਣਾਈ ਹੈ ਨਾ, ਰਾਗੀਆਂ ਨੇ ਅਮੀਰ ਹੋਏ ਨੇ ਨਾ। ਹੁਣ ਪਬਲਿਕ ਦਾ ਧਿਆਨ ਵੀ ਅਮੀਰ ਹੋਣ ਵੱਲੇ ਰਹੂਗਾ ਜਾਂ ਰਾਗੀ ਅਮੀਰ ਹੋਏ ਨੇ? ਰਾਗੀ Kirtan ਵੇਚ ਕੇ ਅਮੀਰ ਹੋਏ ਨੇ, ਪਬਲਿਕ ਕੀ ਕਰੂਗੀ? ਕਥਾਵਾਚਕ ਬਾਹਰ ਜਾ ਜਾ ਕਥਾ ਵੇਚ ਕੇ ਅਮੀਰ ਹੋਏ ਨੇ, ਤਾਂ ਪਬਲਿਕ ਕੀ ਕਰੂਗੀ? ਅਮੀਰ ਹੋਣ ਵੱਲ ਧਿਆਨ ਰਹੂਗਾ। ਮਸਕੀਨ ਨੇ ਸਾਰੀ ਉਮਰ ਕਥਾ ਵੇਚ ਵੇਚ ਮੁੰਡਿਆਂ ਨੂੰ ਸੈੱਟ ਕਰਤਾ, ਅਮੀਰ ਹੋ ਗਿਆ, ਇਹੀ ਕਰੂਗਾ ਪਬਲਿਕ। ਤੇ ਸਾਰੇ ਵੇਚਦੇ ਨੇ। ਤੇ ਪੰਥ ਰਤਨ ਦਾ ਉਹਨੂੰ ਖਿਤਾਬ ਹੈ, ਪੈਸੇ ਦੇ ਦਿਓ ਪੰਥ ਰਤਨ ਹੋ ਜਾਓ। ਜੋਗੀ ਸਾਰਾ ਜੋਗ ਮਤ ਖਿਲਾਫ ਹੈ Gurmat, ਉਹਨੂੰ ਪੰਥ ਰਤਨ। ਜੇ ਜਿਹਨੇ ਤਿੰਨ ਕਰੋੜ ਦਾ ਕੀਤਾ ਕਬਲਾ, ਉਹ ਪੰਥ ਰਤਨ। ਤੇ ਖਿਤਾਬ ਦੇਣ ਵਾਲੇ ਕੌਣ ਨੇ ਫਿਰ? ਕੌਣ ਹੈ? ਇਹ ਸਾਰੇ ਇੱਕੋ ਹੀ ਥੈਲੀ ਦੇ ਚਿੱਟੇ ਵੱਟੇ ਨੇ। ਖਿਤਾਬ ਦੇਣ ਵਾਲੇ ਵੀ ਔਰ ਖਿਤਾਬ ਲੈਣ ਵਾਲੇ ਵੀ ਇੱਕੋ ਥੈਲੀ ਦੇ ਚਿੱਟੇ ਵੱਟੇ ਨੇ। ਇਹ ਖਿਤਾਬਾਂ ਨਾਲ ਕੋਈ ਗੱਲ ਨਹੀਂ ਬਣਨੀ। ਇਹ ਖਿਤਾਬ ਦਾ ਪਹਿਲੀ ਪੰਕਤੀ, ਵੈਸੇ ਤਾਂ ਖਿਤਾਬਾਂ ਦੇ ਬਾਰੇ ਬਹੁਤ ਕੁਝ ਗਲਤ ਕਿਹਾ ਹੋਇਆ। ਕਹਿੰਦੇ ਕੁਲਹਾਂ ਦਿੰਦੇ ਬਾਬਲੇ, ਇਹਦਾ ਸਦਾ ਹੀ ਰਹੇ ਖਿਤਾਬ ਦੇ ਰਹੇ ਨੇ, ਲੈਂਦੇ ਬੜੇ ਨਲੱਜ। ਇਹਨਾਂ ਦੇ ਖਿਤਾਬ ਕਬੂਲ ਕਰਨ ਵਾਲੇ ਬੇਸ਼ਰਮ ਨੇ, ਨਲੱਜ ਨੇ। ਇਹਨਾਂ ਤੋਂ ਖਿਤਾਬ ਲੈਣਾ ਨੇ ਖੋਟਿਆਂ ਤੋਂ।
ਜਿਹੜੇ ਆਪ ਖੋਟੇ ਨਾ ਤਾਂ ਖਿਤਾਬ ਲਾਏ ਨੇ ਪਾਗਲ ਆਦਮੀ। ਲੈਂਦੇ ਬੜੇ ਨਰਾਜ, ਚੂਹਾ ਖੱਡਣਾ ਮਾਵੀ ਤਿੱਕੜ ਬੰਨੇ ਛੱਜ। ਇਹ ਤਾਂ Gurbani ਕਹਿੰਦੀ ਹੈ। ਖਿਤਾਬ ਦੇ ਨਾਲ ਫਿਰ ਖਿਤਾਬ ਲਈ ਜਾਣਾ, ਲੈਣੇ ਵਾਲੇ ਲਈ ਜਾਂਦੇ ਨੇ। ਜਿਹੜੀ ਗੱਲ Gurbani ਨਗਲੈਕਟ ਕਰਦੀ ਹੈ, ਉਹ ਇਹਨਾਂ ਨੇ ਫੇਰ ਉਹ ਮੰਨ ਲਈ। Guru ਸਰੋਪੇ ਦਿੰਦੇ ਸੀ, ਉਹ ਸਰੋਪੇ, ਉਹ Guru ਵਾਲੇ ਸਰੋਪਿਆਂ ਤੁਹਾਨੂੰ ਪਤਾ ਕੀ ਦਿੰਦੇ ਸੀ? ਉਹ ਸਰੋਪੇ ਕਿਉਂ ਦਿੰਦੇ ਸੀ? ਰੀਸ ਕਰਦੇ ਨੇ ਗੁਰੂਆਂ ਦੀ। ਗੁਰੂਆਂ ਦੀ ਉਹ ਵੀ ਰੀਸ ਕਰ ਲਓ, ਚਾਰੇ ਸਾਹਿਬਜ਼ਾਦੇ ਬਾਹਰ ਤੇ ਉਹ ਵੀ ਕਰ ਲਓ ਰੀਸ। ਉਧਰ ਨੂੰ ਨਹੀਂ ਰੀਸ ਕਰਦੇ, ਆਹ ਰੀਸ ਬੜੀ ਕਰਦੇ ਨੇ। ਤਿਆਗ ਵਾਲੀ ਰੀਸ ਵੀ ਕਰ ਲਓ ਫਿਰ, ਉਹ ਤਾਂ ਤੱਤੀ ਤੇ ਵੀ ਤਾਂ ਬਹਿ ਗਏ, ਤੁਸੀਂ ਉਂਗਲੀ ਚ ਚੀਰਾ ਨਹੀਂ ਦਵਾ ਸਕਦੇ। ਉਹ ਜਿਹੜੇ Guru ਤੋਂ ਬਾਅਦ ਸਿੰਘ ਆਏ ਉਹਨਾਂ ਦੀ ਰੀਸ ਕਰ ਲਓ। ਹਾਂਜੀ,
ਮਨ ਕਰ ਵੈਲ ਸੁਰਤ ਕਰ ਪੈਂਡਾ, ਗਿਆਨ ਗੋਨ ਭਰ
ਜਿਹਨੇ ਮਨ ਨੂੰ ਸੁਰਤ ਨੂੰ ਪੈਂਡਾ ਬਣਾਇਆ, ਮਨ ਨੂੰ ਬਲਦ ਬਣਾਇਆ ਨਾ, ਉਹਨੇ ਗਿਆਨ ਕੋਲ ਭਰੀ ਆ, ਬਾਕੀ ਕੋਈ ਨਹੀਂ ਭਰ ਸਕਦਾ। ਜਿਹਦਾ ਮਨ ਟਿਕ ਗਿਆ, ਟਿਕਿਆ ਰਹਿੰਦਾ ਅੰਦਰ, ਉਹ ਮਾਇਆ ਤੋਂ ਟੁੱਟਿਆ ਰਹਿੰਦਾ। ਮਾਇਆ ਦਾ ਗਿਆਨ ਮਾਇਆ ਤੋਂ ਵੱਖਰਾ, ਮਾਇਆ ਨਹੀਂ ਝਾਕਦਾ, ਮਾਇਆ ਨਹੀਂ ਦੇਖਦਾ। ਅੱਖਾਂ ਉੱਥੇ ਸਾਡੀ ਦ੍ਰਿਸ਼ਟੀ ਕੰਮ ਕਰੂ ਜਿੱਥੇ ਮਨ ਹੋਊਗਾ, ਕੰਨ ਉੱਥੇ ਰਹਿਣਗੇ ਜਿੱਥੇ ਮਨ ਹੋਊਗਾ, ਕਿਉਂਕਿ ਧਿਆਨ ਮਨ ਦਾ ਨਹੀਂ, ਧਿਆਨ ਨਾਲ ਮਨ ਇਕੱਠੇ ਰਹਿੰਦੇ ਨੇ। ਜੇ ਧਿਆਨ ਹੈ ਨਹੀਂ, ਅੱਖਾਂ ਉੱਥੇ ਹੀ ਨੇ ਜਿੱਥੇ ਧਿਆਨ, ਕੰਨ ਉੱਥੇ ਹੀ ਨੇ ਜਿੱਥੇ ਧਿਆਨ। ਦੋ ਚੀਜ਼ਾਂ ਖਾਸ ਤੌਰ ਤੇ ਧਿਆਨ ਨਾਲ ਜੁੜੀਆਂ ਹੋਈਆਂ ਨੇ, ਅੱਖਾਂ ਔਰ ਕੰਨ। ਧਿਆਨ ਨਾਲ ਦੇਖਿਆ ਨਹੀਂ ਤਾਂ ਦੀਂਦਾ ਹੀ ਨਹੀਂ, ਧਿਆਨ ਨਾਲ ਸੁਣਿਆ ਨਹੀਂ ਤਾਂ ਸੁਣ ਨਹੀਂ ਸਕਦੇ। ਤੇ ਖਾਣ ਪੀਣ 'ਚ ਧਿਆਨ ਹੋਵੇ ਚਾਹੇ ਨਾ ਹੋਵੇ, ਟੇਸਟ ਟੇਸਟ ਦੀ ਗੱਲ ਰਹਿ ਜੂਗੀ, ਬਾਕੀ ਖਾਣ ਦਾ ਜਿਹੜਾ ਮੁੱਦਾ ਉਹ ਪੂਰਾ ਹੋ ਜਾਊਗਾ। ਬੇਹੋਸ਼ ਆਦਮੀ ਦੇ ਅੰਦਰ ਡਾਕਟਰ ਜੂਸ ਘੱਲ ਦਿੰਦਾ, ਉਹ ਬੰਦਾ ਨਹੀਂ ਮਰਦਾ। ਖਾਣ ਦਾ ਮਤਲਬ ਹੈ ਜਿਉਂਦਾ ਰਹੇ, ਜਿਉਂਦਾ ਰਹਿਣ ਵਾਸਤੇ ਖਾਣਾ ਉਹਦਾ ਮੁੱਦਾ ਪੂਰਾ। ਟੇਸਟ ਨਹੀਂ ਆਉਂਦਾ ਨਾ ਆਵੇ, ਟੇਸਟ ਤੇ ਕੀ ਲੈਣਾ? ਟੇਸਟ ਤਾਂ Gurbani ਵੀ ਕਹਿੰਦੀ ਵੀ ਖਾਣ ਪੀਣ ਟੇਸਟ ਦਾ ਧਿਆਨ ਨਾ ਕਰੋ। ਖਾਣ ਦਾ ਮੁੱਦਾ ਕੀ ਹੈ? ਸਰੀਰ ਜਿਉਂਦਾ ਰੱਖਣਾ। ਸਾਹ ਦਾ ਕੀ ਹੈ? ਸਰੀਰ ਜਿਉਂਦਾ ਰੱਖਣਾ। ਇਹ ਧਿਆਨ ਦੀ ਲੋੜ ਨਹੀਂ ਹੈ।
ਠੰਡਾ ਤੱਤਾ ਧਿਆਨ ਬੇਹੋਸ਼ ਨੂੰ ਦਾ ਠੰਡਾ ਤੱਤਾ ਆਪੇ ਧਿਆਨ ਖਿੱਚ ਲੈਂਦਾ ਸਾਡਾ। ਜੇ ਗਰਮੀ ਹੁੰਦੀ ਹੈ ਨਾ, ਉਹ ਧਿਆਨ ਜਿੱਥੇ ਬੈਠਾ ਉੱਥੇ ਵੀ ਦੱਸ ਦਿੰਦਾ ਉਹਨੂੰ, ਉਹ ਉੱਥੇ ਜਾ ਦੱਸਦਾ। ਕੰਡਾ ਚੁੱਭਦਾ ਧਿਆਨ ਆਪੇ ਖਿੱਚ ਲੈਂਦਾ। ਇਹ ਚੀਜ਼ਾਂ ਇਹ ਚੀਜ਼ਾਂ ਧਿਆਨ ਦੇਣ ਦੀ ਲੋੜ ਨਹੀਂ ਹੈ। ਧਿਆਨ ਸਿਰਫ ਅੱਖਾਂ ਕਰਨ ਦੀ ਲੋੜ ਹੈ ਸਾਨੂੰ ਦੇਣ ਦੀ। ਜਿਹਦੇ ਸਾਨੂੰ ਕੁਝ ਗੇਨ ਗੇਨ ਜਿਹਦਾ ਮਨ ਟਿਕਿਆ ਹੋਇਆ ਅੰਦਰ ਹੈ, ਧਿਆਨ ਵੀ ਉਹਦਾ ਅੰਦਰ ਹੀ ਹੈ, ਦੇਖਦਾ ਵੀ ਉਹ ਅੰਦਰ ਹੀ ਹੈ, ਸੁਣਦਾ ਵੀ ਅੰਦਰੋਂ ਹੀ ਹੈ। ਬਸ ਅੰਦਰ ਕੀ ਦੇਖਦਾ? ਜਾਂ ਅੰਦਰ ਦੇਖਣਾ ਆਪਣੇ ਗਰਬਾਨ ਮੈਂ ਸਿਰ ਨੀਵਾਂ ਕਰ ਆਪਣੇ ਔਗਣ ਦੇਖਦਾ, ਫਿਰ ਦੂਜਿਆਂ ਦੇ ਔਗਣ ਨਹੀਂ ਦੇਖਦਾ।
ਦੇਖ
ਮੈਂ ਕੀ ਕਰਦਾ, ਮੈਂ ਕੀ ਹਾਂ, ਉਹ ਐ ਦੇਖਦਾ, ਦੂਜਿਆਂ ਨੂੰ ਨਹੀਂ ਦੇਖਦਾ। ਮੇਰੇ 'ਚ ਕਮੀ ਕਿੱਥੇ ਹੈ, ਉਹ ਇਹ ਦੇਖਦਾ, ਦੂਜਿਆਂ ਦੀ ਨਹੀਂ ਦੇਖਦਾ। ਦੂਜਿਆਂ ਦਾ ਪਤਾ ਹੀ ਹੈ ਸਾਨੂੰ ਕਮੀ ਦਾ, ਦੂਰ ਦੂਜਿਆਂ ਦੀ ਦੱਸ ਕੇ ਦੂਰ ਕਰਨੀ ਹੈ। ਤੂੰ ਪਹਿਲਾਂ ਆਪਣੀ ਦਾ ਦੂਰ ਕਰ ਲੈ। ਆਪਣੀ ਕਮੀ ਦਾ ਸਾਨੂੰ ਨੁਕਸਾਨ ਹੋਊਗਾ, ਦੂਏ ਦੀ ਕਮੀ ਦਾ ਸਾਨੂੰ ਕੀ ਨੁਕਸਾਨ ਹੈ? ਉਹ ਦੂਏ ਨੂੰ ਨੁਕਸਾਨ ਹੋ, ਦੂਏ ਦੀ ਕਮੀ ਦੱਸਣੀ ਇਸ ਕਰਕੇ ਦੱਸਣੀ ਹੈ ਵੀ ਉਹਦਾ ਫਾਇਦਾ ਹੋ ਜਵੇ, ਇਸ ਕਰਕੇ ਨਹੀਂ ਦੱਸਣੀ ਵੀ ਉਹਨੂੰ ਟਾਂਚ ਮਾਰਨੀ ਹੈ। ਟਾਂਚ ਮਾਰਨ ਵਾਸਤੇ ਨਹੀਂ ਦੱਸਣੀ ਅਸੀਂ। ਤੇ ਮਿਸ਼ਨਰੀ ਤਾਂ ਟਾਂਚ ਮਾਰਨ ਵਾਸਤੇ ਗੱਲਾਂ ਕਰਦੇ ਨੇ। ਆਪਣੇ ਚ ਕਮੀ ਉਹ ਤੋਂ ਜ਼ਿਆਦਾ ਨੇ, ਆਪਣਿਆਂ ਨੂੰ ਨਹੀਂ ਪਤਾ ਹੈਗਾ। ਉਹ ਵੀ ਜੇ ਉਹ ਗੁੱਸਾ ਨਾ ਕਰੇ ਤਾਂ ਦੱਸਣੀ ਹੈ। ਜਿਹੜੀ ਗੱਲ ਦਾ ਉਹਨੂੰ ਪਤਾ ਹੀ ਹੈ ਕਮੀ ਦਾ, ਉਹਨੂੰ ਦੱਸਣ ਦੀ ਕੀ ਲੋੜ ਹੈ? ਜਿਹੜੀ ਜਾਣ ਬੁੱਝ ਕੇ ਕਰ ਰਿਹਾ ਕੋਈ ਕੰਮ, ਉਹਨੂੰ ਦੱਸਣ ਦੀ ਕੀ ਲੋੜ ਹੈ? ਇਸ ਕਰਕੇ ਰਾਮ ਜਿਹੜਾ ਰਤਨ ਹੈ, ਇਹ ਉੱਥੇ ਗਾਹਕ ਅੱਗੇ ਇਹਦੀ ਗੰਢ ਖੋਲੀ ਦੀ ਹੈ। ਰਾਮ ਪਦਾਰਥ ਪਾ ਕੇ ਕਬੀਰਾ ਗਾਂਠ ਨਾ ਖੋਲ, ਐਵੇਂ ਨਹੀਂ ਖੜਾ ਕੇ ਫਿਰਨ ਦੀ ਲੋੜ ਇਹਦੀ।
ਗਾਂਠ
ਨਹੀਂ ਪਟਣ, ਨਹੀਂ ਪਾਰਖੂ, ਨਹੀਂ ਗਾਹਕ, ਨਹੀਂ ਮੋਲ, ਸਾਰੇ ਨੇ ਇਹਦੇ ਗਾਹਕ ਹੁੰਦੇ। ਧਿਆਨ ਅੰਦਰ, ਆਪਣੇ ਅੰਦਰ, ਆਪਣੇ ਵਿੱਚ ਆਤਮ ਧਿਆਨੀ, ਕਈ ਕੋਟ ਆਤਮ ਧਿਆਨ ਧਾਰਾ।
ਧਾਰੈ
ਆਤਮ ਧਿਆਨ ਐ ਹੁੰਦਾ, ਹੋ ਹੀ ਨਹੀਂ ਸਕਦਾ।
ਪਰ ਆਤਮ ਧਿਆਨੀ ਹੀ ਆਤਮ ਗਿਆਨੀ ਹੋ ਸਕਦਾ ਹੈ। ਜੇ ਆਤਮ ਧਿਆਨ ਹੈ ਤਾਂ ਆਤਮ ਗਿਆਨ ਆਪੇ ਹੋ ਜਾਣਾ। ਜੇ ਆਪਣੇ ਆਪ ਵਿੱਚ ਧਿਆਨ ਹੈ, ਆਪਣੇ ਆਪ ਨੂੰ ਆਪੇ ਜਾਣ ਲੈਣਾ। ਆਤਮ ਧਿਆਨੀ ਤੋਂ ਬਿਨਾਂ ਆਤਮ ਗਿਆਨੀ ਨਹੀਂ ਹੋ ਸਕਦਾ। ਜਿਹੜੀ ਚੀਜ਼ ਧਿਆਨ ਹੈ ਉਹਦਾ ਗਿਆਨ ਤੁਹਾਨੂੰ ਹੋ ਜਾਣਾ। ਜੇ ਬੱਚੇ ਦਾ ਪੜ੍ਹਨ 'ਚ ਧਿਆਨ, ਉਹ ਸਬਜੈਕਟ 'ਚ ਉਹਨੇ ਮਾਸਟਰ ਹੋਏ ਜਾਣਾ, ਧਿਆਨ ਨਾਲ ਪੜ੍ਹੂਗਾ। ਜਿਹੜਾ ਆਦਮੀ ਧਿਆਨ ਨਾਲ ਕੰਮ ਕਰੂਗਾ ਉਹਦੇ 'ਚ ਉਹਦੀ ਮਾਸਟਰੀ ਹੋਣੀ ਨਿਸ਼ਚਿਤ ਹੈ, ਸਵਾਲ ਹੀ ਨਹੀਂ ਪੈਦਾ ਹੁੰਦਾ ਨਾ ਹੋਵੇ। ਜੇ ਧਿਆਨ ਨਾਲ ਨਹੀਂ ਕਰੂ ਫਿਰ ਨਹੀਂ ਹੋ ਸਕਦਾ। ਇਹ ਨਹੀਂ ਹੋ ਸਕਦਾ ਉਹ ਧਿਆਨ ਨਾਲ ਉਹਦੇ 'ਚ ਉਹਨੇ ਲਗਨ ਨਾਲ ਕੰਮ ਕੀਤਾ ਫਿਰ ਹੋ ਗਿਆ, ਇਹ ਨਹੀਂ ਹੁੰਦਾ, ਕਦੇ ਵੀ ਨਹੀਂ ਹੋ ਸਕਦਾ। ਧਿਆਨ ਦੀ ਕਮਜ਼ੋਰੀ ਨਾਲ ਕਮਜ਼ੋਰੀ ਬਣ ਜਾਂਦੀ ਹੈ। ਜੋ ਚੀਜ਼ ਧਿਆਨ ਹੈ ਸਬਜੈਕਟ ਜਿਹੜੇ 'ਚ, ਉਹਦਾ ਗਿਆਨ ਹੋਣਾ ਲਾਜ਼ਮੀ ਹੈ। ਧਿਆਨ ਮਾਨ ਮਨ ਏਕ ਮਏ, ਬਸ ਮਨ ਨੂੰ ਜਾਣਨ ਵਾਸਤੇ ਧਿਆਨ ਟਿਕਾਉਣ ਦੀ ਲੋੜ ਹੈ ਅੰਦਰ। ਫਿਰ ਕੀ ਹੁੰਦਾ? ਧਿਆਨ ਹੀ ਮਨ ਬਣ ਜਾਂਦਾ। ਅਸਲ 'ਚ ਧਿਆਨ ਹੀ ਜਦ ਪਤਾ ਲੱਗਦਾ ਕਿ ਮਨ ਔਰ ਧਿਆਨ ਇੱਕੋ ਚੀਜ਼ ਹੈ, ਜਾਂ ਧਿਆਨ ਅੰਦਰ ਟਿਕ ਜਾਂਦਾ ਹੈ। ਧਿਆਨ ਬਾਹਰ ਆਉਂਦਾ, ਮਨ ਬਾਹਰ ਆਉਂਦਾ, ਧਿਆਨ ਬਾਹਰ ਆਉਂਦਾ ਨਹੀਂ, ਮਨ ਬਾਹਰ ਆ ਨਹੀਂ ਸਕਦਾ। ਤੁਸੀਂ ਧਿਆਨ ਫੜ ਲਓ ਆਪਣਾ, ਮਨ ਫੜਨ ਦੀ ਲੋੜ ਨਹੀਂ, ਬੁੱਧੀ ਧਿਆਨ ਫੜ ਲਵੇ, ਧਿਆਨ ਅੰਦਰ ਰੱਖੇ ਮਨ ਜਾ ਨਹੀਂ ਸਕਦਾ। ਅਸਲ ਮਨ ਉਹਦੀ ਕੋਈ ਚੀਜ਼ ਹੈ ਨਹੀਂ, ਮਨ ਉਹਦੀ ਕੋਈ ਚੀਜ਼ ਨਹੀਂ ਹੈ, ਧਿਆਨ ਹੈ ਮਨ।